ਹਾਂ, ਪਰ ਇੰਨਾ ਵਾ ਬਈ ਜਿਉਂਦੇ ਰਹਿੰਦੇ।
ਉਹ ਚੀਜ਼ ਤਾਂ ਹੈ। ਹੂੰ ਹੂੰ
ਅਸੀਂ ਬੈਠਿਆਂ ਨੂੰ ਅਸੀਂ ਰੋਟੀ ਦੇ ਦਿੰਦੇ
ਹਾਂ
ਹੂੰ।
ਹਾਂ।
ਬੈਠਿਆਂ ਨੂੰ, ਆਪਦੇ ਬੱਚਿਆਂ 'ਚ ਤਾਂ ਬੈਠੇ ਰਹਿੰਦੇ ਹੈਂ।
ਬਿਲਕੁਲ ਬਿਲਕੁਲ ਬਿਲਕੁਲ। ਕਹਿੰਦੇ ਨਾ ਕਿ ਜੀ ਘਰ ਦੇ ਵਿੱਚ ਹੋਣਾ
ਫੇਰ
ਹਾਂਜੀ ਹਾਂਜੀ।
ਜ਼ਰੂਰੀ ਹੈ। ਬਿਲਕੁਲ ਜੀ।
ਜੀ ਤਾਂ ਬ੍ਰਦਰ ਕਹਿੰਦੇ ਜਿੰਨੇ ਹੁਣ ਓਨੇ ਥੋੜੇ ਹੁੰਦੇ ਆ।
ਡੁੱਡੇ ਲੰਗੜੇ
ਉਹਨੇ ਥੋੜੇ ਆ।
ਹੂੰ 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 ਹੂੰ।
ਰਹਿ ਜਾਂਦੇ, ਛੱਡ ਦਿੰਦੇ। ਜਿਹੜੇ ਉਹਨੂੰ ਕਿਸੇ ਤੋਂ ਇੰਨੇ ਪੈਸੇ ਦੇ ਕੇ ਕੀਤਾ ਉਹਨਾਂ ਨੇ, ਉਹਨਾਂ ਤੋਂ ਉਹੀ ਮੰਗ ਲੈਂਦੇ, ਦੇ ਦੇਣੇ ਸੀ ਉਹਨੇ, ਦੇ ਦੇਣੇ ਸੀ।
ਜੀ। ਬਿਲਕੁਲ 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 ਬਿਲਕੁਲ।
ਬਥੇਰੇ ਰੁਪਈਏ ਸੀ, ਦੇ ਦਿੰਦਾ।
ਜੀ ਜੀ ਬਿਲਕੁਲ। ਹਾਂ, ਉਹਨਾਂ ਨੇ ਵੀ,
ਜਾਨ ਬਣੀ ਉਹ ਕੀ ਸੌਖੀ ਜਾਨ ਆ।
ਦਿੰਦੇ ਵੀ ਰਹੇ ਨੇ
ਹੈਂ,
ਹਾਂ, ਦਿੰਦੇ ਵੀ ਕਿੰਨਾ।
ਉਹ, ਦਿੱਤੇ ਵੀ ਉਹਨੇ ਦੋ ਤਿੰਨ ਵਾਰੀ ਦਿੱਤੇ ਨੇ ਉਹਨਾਂ ਨੇ।
ਫੇਰ
ਹੂੰ ਹੂੰ ਹੂੰ।
ਦਿਖਾਇਆ ਵੀ ਹੈ ਮੂਵੀ 'ਚ।
ਮੂਵੀ 'ਚ ਵੀ ਦਿਖਾਇਆ।
ਬਿਲਕੁਲ, ਫਿਲਮ 'ਚ ਵੀ ਦਿਖਾਇਆ ਕਿ ਕਿਹੜੇ ਕਿਹੜੇ ਧਿਰ ਸੀ ਜਿਹੜੇ ਉਹਨਾਂ ਦੇ ਖਿਲਾਫ ਸੀਗੇ। ਤੇ ਨਾ
ਫੇਰ
ਹੂੰ
ਇੱਕ ਚੀਜ਼।
ਸਾਨੂੰ ਤਾਂ ਕੋਈ ਲੱਗਿਆ ਨਹੀਂ, ਸਾਨੂੰ ਤਾਂ ਗੀਤ
ਹੂੰ ਹੂੰ ਹੂੰ
ਹੂੰ
ਲੱਗਿਆ ਹੀ। ਜਿੰਨਾ ਚਿਰ ਕੈਸਟ ਦੇ ਵਿੱਚ ਗੀਤ ਨਹੀਂ ਪੈਂਦਾ ਇਹਨਾਂ ਦੇ ਡੈਡੀ ਦਾ, ਓਨਾ ਚਿਰ ਕੈਸਟ
ਹੂੰ।
ਹੂੰ।
ਨਹੀਂ ਚੜ੍ਹਦੀ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ
ਫੇਰ ਆ ਜਿਹੜੀਆਂ ਹੁਣ ਟੀਵੀ ਦੇ ਮੂਹਰੇ ਨਹੀਂ ਬਹਿ ਹੁੰਦਾ, ਜਿਹੜੀਆਂ ਨੰਗੀਆਂ ਧੜੰਗੀਆਂ ਹੋ ਕੇ ਨੱਚਦੀਆਂ ਨੇ,
ਹੂੰ ਹੂੰ ਹੂੰ।
ਹਾਂ,
ਇਹਨਾਂ ਨੇ ਨੰਗ ਪੂਣਾ ਤਾਂ ਹੀ ਦਿਖਾਇਆ।
ਬਿਲਕੁਲ
ਇਹ ਵੀ ਗੱਲ ਸਹੀ ਹੈ
ਜੇ
ਬਿਲਕੁਲ ਬਿਲਕੁਲ।
ਜੀ।
ਜੇ ਸਮਾਂ ਸੀ ਉਹ ਜਿਹੇ ਗੀਤ ਸੀ
ਸੀਗੇ।
ਹੂੰ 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 ਹੂੰ
ਹੈਂ। ਜਿਹੜੇ ਅੱਜ ਕੱਲ੍ਹ ਤਾਂ ਉਦੋਂ ਮੁੰਡੇ ਸੀਗੇ, ਆਹ ਲਾ ਆਹ ਲਾ, ਇੱਥੇ ਕਿਹੜਾ ਤੁਸੀਂ ਵਿਆਹ ਆਏ ਹੋਏ ਹੋ, ਇੱਥੇ ਕਿਹੜਾ ਮਰਗ ਦਾ ਭੋਗ ਆ,
ਹੂੰ ਹੂੰ। ਬਿਲਕੁਲ।
ਜਦੋਂ ਜ਼ਿਆਦਾ ਧਾਰਮਿਕ ਗਾਉਂਦੇ ਸੀ ਜਾਂ ਸੋਲੋ ਗਾਉਂਦੇ ਸੀਗੇ ਤੇ ਲੋਕ ਸੁਣਦੇ ਨਹੀਂ ਸੀ।
ਐਂ ਕਹਿੰਦੇ ਸੀ ਲੋਕ। ਹਾਂ, ਫੇਰ
ਉਹ ਤੁਸੀਂ ਇੱਕ
ਲੋਕ ਸੁਣਦੇ ਸੀਗੇ ਜਿਵੇਂ ਉਵੇਂ ਸੁਣਨਾ ਚਾਹੁੰਦੇ ਸੀਗੇ। ਉਹਨਾਂ ਨੇ ਬਥੇਰਾ ਕਹਿਣਾ ਕਿ ਵੀ ਸਾਡੇ ਕੋਲ ਧਾਰਮਿਕ ਵੀ ਸੁਣਿਆ ਕਰੋ,
ਬ੍ਰਦਰ ਇੱਕ
ਇੱਕ ਫਿਲਮ 'ਚ ਬੜਾ ਪਿਆਰਾ ਸੀਨ ਵੀ
ਮੈਟਰ ਇਦਾਂ ਦਾ ਵੀ
ਫੇਰ
ਹੈਗਾ ਹੈ ਨਾ।
ਦੇਖਿਆ ਕਰੋ।
ਹੁਣ ਉਹ
ਹਾਂਜੀ ਹਾਂਜੀ।
ਨਹੀਂ ਨਹੀਂ, ਇੱਕ ਛੋਟੀ ਜਿਹੀ ਕਲਿੱਪ ਤੁਸੀਂ ਦੇਖੀ ਹੋਣੀ ਹੈ ਜਿਹਨੂੰ ਰੀਲ
ਮਜਬੂਰ ਸੀ।
ਹਾਂਜੀ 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 ਬਿਲਕੁਲ।
ਬੋਲਦੇ ਆ, ਉਹ ਚ ਕਹਿ ਰਹੇ ਚਮਕੀਲਿਆ ਚੋਂਦਾ ਚੋਂਦਾ ਲਾ ਦੇ ਧਾਰਮਿਕ।
ਕਹਿੰਦਾ ਧਾਰਮਿਕ ਵੀ ਚੁੰਦਾ ਚੁੰਦਾ ਲਾ ਦੇ,
ਨਹੀਂ, ਉਦੋਂ ਮਜਬੂਰ
ਲੈ ਦੱਸੋ।
ਤੇ ਉਹਨਾਂ ਨੇ ਬੜਾ ਮਹਿਸੂਸ ਕੀਤਾ, ਕਹਿੰਦਾ ਬਾਬਾ ਜੀ
ਸੀ।
ਹੂੰ
ਦੇਖ ਲਓ ਬੰਦਾ ਕੀ ਗੱਲ ਕਹਿ ਰਿਹਾ।
ਹਾਂ, ਉਦੋਂ ਉਹਨੂੰ ਕਹਿ ਕਹਿ ਕੇ ਗਾਣੇ ਲਵਾਉਂਦੇ ਸੀ, ਮਜਬੂਰ ਸੀ ਉਹ, ਤਾਂ ਲਾਉਂਦਾ ਸੀ।
ਹੂੰ
ਉਹ ਆਪਣੀ ਫੈਨ ਫੋਲੋਇੰਗ ਦਾ ਦਿਲ
ਹੂੰ।
ਹਾਂ, ਤਾਂ
ਨਹੀਂ ਸੀ ਤੋੜ ਸਕਦੇ,
ਹਾਂ
ਹਾਂ, ਉਹਨਾਂ
ਉਹ
ਬਸ।
ਨੇ ਨਾ ਇਸ ਫਿਲਮ 'ਚ ਨਾ ਇੱਕ ਲਾਈਨ ਕਹਿੰਦੇ ਨੇ, ਕਹਿੰਦੇ ਚਮਕੀਲਾ ਆਪਣੇ ਦਰਸ਼ਕਾਂ ਦਾ ਸੀਗਾ,
ਮਜਬੂਰ ਸੀਗੇ ਉਹਨਾਂ ਤੋਂ।
ਹੂੰ।
ਹਾਂ,
ਉਦੋਂ ਜੋ ਦਰਸ਼ਕ ਮੰਗਦੇ ਸੀ ਉਹਨਾਂ ਨੂੰ ਦੇਣ
ਹਾਂਜੀ ਹਾਂ।
ਉਹ ਉਹੀ ਖੁਸ਼
ਲਈ ਤਿਆਰ ਸੀਗਾ।
ਤਿਆਰ,
ਕਰਦਾ ਸੀ ਉਹਨਾਂ ਨੂੰ,
ਹਾਂ, ਹੈ ਨਾ।
ਬਸ ਬਸ ਬਸ।
ਖੁਸ਼ ਕਰਦਾ ਸੀ।
ਬਸ ਉਹਨਾਂ ਨੇ ਉਹਨਾਂ ਨੂੰ ਠੁਕਰਾਇਆ ਨਹੀਂ, ਉਹਨਾਂ ਨੂੰ ਮੂਹਰੇ ਰੱਖਿਆ ਆਪਣੇ ਚਾਹਣ ਵਾਲਿਆਂ ਨੂੰ, ਹਨਾ।
ਬਿਲਕੁਲ ਬਿਲਕੁਲ। ਹਾਂ, ਬਿਲਕੁਲ ਬਿਲਕੁਲ। ਮੈਨੂੰ ਲੱਗਦਾ।